ਵੀ ਤੀਹ ਏਜ ਜਾਂ ਚਾਲੀ ਏਜ ਕ੍ਰੋਸ ਕਰ ਚੁੱਕੇ ਹੋ ਤੇ ਇਸ ਤਰੀਕੇ ਨਾਲ ਤੁਸੀਂ ਫੇਸ਼ੀਅਲ ਕਰਨੇ ਸ਼ੁਰੂ ਕਰ ਦਵੋ। ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਣੇ ਫੇਸ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ, ਕਿਉਂਕਿ ਆਪਾਂ ਜਿਹੜੇ ਮਿਡਲ ਕਲਾਸ ਲੋਕ ਹੁੰਦੇ, ਵਾਰ-ਵਾਰ ਫੇਸ਼ੀਅਲ ਨਹੀਂ ਕਰਵਾ ਸਕਦੇ, ਇੰਨੇ ਪੈਸੇ ਆਪਾਂ ਨਹੀਂ ਚੁੱਕੇ ਹੈ। ਤੁਸੀਂ ਸਕਿਨ ਦੇਖ ਸਕਦੇ ਹੋ ਕਿੰਨੀ ਟਾਈਟ ਪਈ ਹੈ, ਕਿੰਨੀ ਇੱਕਦਮ ਚਮਕਦਾਰ ਪਈ ਹੈ, ਤੇ ਉਦੋਂ ਆਪਾਂ ਨੂੰ ਫੇਸ਼ੀਅਲ ਕਰਾਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ। ਤੇ ਆਪਾਂ ਘਰੇ ਹੀ ਫੇਸ਼ੀਅਲ ਕਰਕੇ, ਹੋਮਮੇਡ ਫੇਸ਼ੀਅਲ ਕਰਕੇ ਆਪਣੀ ਸਕਿਨ ਨੂੰ ਇੱਕਦਮ ਟਾਈਟ ਵੀ ਰੱਖ ਸਕਦੇ ਆ, ਇੱਕਦਮ ਗਲੋਇੰਗ ਵੀ ਰੱਖ ਸਕਦੇ ਆ। ਬਸ ਜ਼ਰੂਰਤ ਹੁੰਦੀ ਹੈ ਉਹਨੂੰ ਜਾਣਨ ਦੀ, ਉਹਨੂੰ ਪਹਿਚਾਨਣ ਦੀ, ਕਿਸ ਤਰੀਕੇ ਨਾਲ ਕਿਹੜੀ ਕਿਹੜੀ ਚੀਜ਼ਾਂ ਨਾਲ ਆਪਾਂ ਫੇਸ਼ੀਅਲ ਕਰ ਸਕਦੇ ਆ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਰਡ ਯਾਨੀ ਕਿ ਦਹੀਂ। ਦਹੀਂ ਵਿੱਚ ਕਿਹੜੀਆਂ ਚੀਜ਼ਾਂ ਮਿਕਸ ਕਰਕੇ ਆਪਾਂ ਲਗਾ ਸਕਦੇ ਹਾਂ ਜਿਹਦੇ ਨਾਲ ਸਾਡੀ ਸਕਿਨ ਇੱਕਦਮ ਚਮਕਦਾਰ ਰਹੇਗੀ ਔਰ ਟਾਈਟ ਵੀ ਰਹੇਗੀ, ਔਰ ਜਿਹੜੇ ਓਪਨ ਪੋਰਸ ਹੋ ਜਾਂਦੇ ਨੇ ਉਹ ਬੰਦ ਰਹਿਣਗੇ। ਉਹ ਅਗਰ ਤੁਹਾਡੇ ਦਾਗਾਂ ਦੀ ਪ੍ਰੋਬਲਮ ਪੈ ਗਈ ਹੈ ਜਾਂ ਛਾਈਆਂ ਪਿਗਮੈਂਟੇਸ਼ਨ ਹੈਗੀ, ਉਹ ਵੀ ਤੁਹਾਡੀ ਹੌਲੀ ਹੌਲੀ ਰਿਮੂਵ ਹੁੰਦੀ ਸ਼ੁਰੂ ਹੋ ਜਾਣੀ ਹੈ। ਮਹੀਨੇ ਵਿੱਚ ਤੁਸੀਂ ਇਹ ਚਾਰ ਵਾਰੀ ਇਹ ਵਾਲਾ ਫੇਸ਼ੀਅਲ ਕਰ ਸਕਦੇ ਹੋ, ਠੀਕ ਹੈ। ਮਹੀਨੇ 'ਚ ਚਾਰ ਵਾਰੀ ਇਹ ਵਾਲਾ ਫੇਸ਼ੀਅਲ ਕਰੋਗੇ ਨਾ, ਸਕਿਨ ਤੁਹਾਡੀ ਇੱਕਦਮ ਬ੍ਰਾਈਟ ਤੇ ਇੱਕਦਮ ਟਾਈਟ ਰਹੇਗੀ।
ਹਾਂਜੀ, ਇਸ ਫੇਸ਼ੀਅਲ ਨੂੰ ਬਣਾਉਣ ਲਈ ਤੁਹਾਨੂੰ ਕੀ ਚਾਹੀਦਾ? ਤੁਹਾਨੂੰ ਚਾਹੀਦਾ ਇੱਥੇ ਖੱਟਾ ਦਹੀਂ। ਦਹੀਂ ਜਿਹੜਾ ਫਰੈਸ਼ ਹੋਣਾ ਜ਼ਰੂਰੀ ਹੈ। ਅਗਰ ਤੁਹਾਡੇ ਘਰ ਦਾ ਹੈਗਾ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਫਿਰ ਮਾਰਕੀਟ ਵਾਲਾ ਤੇ ਆਪਾਂ ਲੈ ਹੀ ਲੈਂਦੇ ਹਾਂ। ਇਹਦੇ ਵਿੱਚ ਪਾਉਣਾ ਇੱਕ ਚਮਚਾ ਆਪਾਂ ਪਾਉਣਾ ਜੀ ਚਾਵਲਾਂ ਦਾ ਆਟਾ। ਚਾਵਲ ਜਿਹੜੇ ਆ ਤੁਸੀਂ ਘਰੇ ਧੋ ਕੇ ਸੁਕਾ ਕੇ ਉਹਨੂੰ ਪੀਸ ਸਕਦੇ ਹੋ, ਚਾਹੇ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ। ਅਤੇ ਫਿਰ ਤੁਸੀਂ ਪਾਉਣਾ ਇੱਥੇ ਦੋ ਚੁਟਕੀ ਜਿਹੜੀ ਹੁੰਦੀ ਹੈ ਫਿਟਕੜੀ, ਜਿਹੜੀ ਮੈਂ ਤਵੇ 'ਤੇ ਭੁੰਨ ਕੇ ਫਿਰ ਉਹਨੂੰ ਠੰਡਾ ਕਰਕੇ ਪੀਸ ਕੇ ਉਹਦਾ ਪਾਊਡਰ ਬਣਾ ਕੇ ਰੱਖਿਆ ਹੋਇਆ ਹੈ। ਅਤੇ ਫਿਰ ਪਾਉਣਾ ਤੁਸੀਂ ਇੱਕ ਚਮਚ ਇੱਥੇ ਰੋਜ਼ ਵਾਟਰ। ਰੋਜ਼ ਵਾਟਰ ਜਿਹੜਾ ਤੁਹਾਡੇ ਸਕਿਨ ਨੂੰ ਠੰਡਕ ਪ੍ਰਦਾਨ ਕਰਦਾ ਹੈ, ਔਰ ਜਿਹੜੀ ਫਿਟਕੜੀ ਹੁੰਦੀ ਹੈ ਨਾ ਸਾਡੀ ਸਕਿਨ ਨੂੰ ਟਾਈਟ ਕਰਨ ਵਿੱਚ ਅਤੇ ਤੁਹਾਡੇ ਰਿੰਕਲ ਝੁਰੜੀਆਂ ਨੂੰ ਠੀਕ ਕਰਦੀ ਹੈ, ਛਾਈਆਂ ਠੀਕ ਕਰਦੀ ਹੈ, ਅਤੇ ਜਿਹੜੀ ਦਹੀਂ ਹੁੰਦੀ ਮੋਇਸਚਰਾਈਜ਼ਰ ਪੈਦਾ ਕਰਦੀ ਹੈ।
ਹਾਂਜੀ, ਤੁਸੀਂ ਦੇਖ ਲਿਆ ਏ, ਜਿਹੜੀ ਚੀਨੀ ਹੁੰਦੀ ਹੈ ਨਾ, ਚੀਨੀ ਜਿੰਨੀ ਖਾਣ ਵਿੱਚ ਜ਼ਹਿਰ ਹੁੰਦੀ, ਓਨਾ ਹੀ ਚਿਹਰੇ ਤੇ ਲਗਾਉਣ ਦਾ ਇਹਦਾ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਸਕਿਨ ਨੂੰ ਇੱਕਦਮ ਚਮਕਾ ਦਿੰਦੀ ਹੈ, ਸਕਿਨ ਦੇ ਦਾਗ ਧੱਬੇ ਦੂਰ ਕਰਦੀ, ਸਕਿਨ ਨੂੰ ਇੱਕਦਮ ਪੋਲਿਸ਼ ਕਰਦੀ। ਦਹੀਂ ਜਿਹੜਾ ਹੁੰਦਾ ਹੈ ਨੈਚੁਰਲ ਮੋਇਸਚਰਾਈਜ਼ਰ ਪੈਦਾ ਕਰਦਾ ਸਕਿਨ ਵਿੱਚ। ਜੇ ਸਕਿਨ ਰੁੱਖੀ ਸੁੱਕੀ ਹੈ, ਸਕਿਨ ਤੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਖੁਸ਼ਕੀ ਕਰਕੇ ਹੀ ਝੁਰੜੀਆਂ ਆਉਂਦੀਆਂ ਨੇ, ਸਕਿਨ ਤੇ ਦਹੀਂ ਲਗਾਉਣਾ ਸ਼ੁਰੂ ਕਰ ਦੇਵੋਗੇ, ਬਿਲਕੁਲ ਵੀ ਝੁਰੜੀਆਂ ਜਲਦੀ ਨਹੀਂ ਆਉਣਗੀਆਂ। ਫਿਟਕੜੀ ਜਿਹੜੀ ਹੁੰਦੀ ਹੈ ਉਹ ਹੁੰਦੀ ਤੁਹਾਡੀ ਸਕਿਨ ਨੂੰ ਟਾਈਟ ਕਰਨ ਵਾਸਤੇ। ਫਿਟਕੜੀ ਦੇ ਨਾਲ ਸਾਡੀ ਸਕਿਨ ਇੱਕਦਮ ਟਾਈਟ ਹੋ ਜਾਂਦੀ, ਇੱਕਦਮ ਸ਼ਲਿੰਕ ਹੋ ਜਾਂਦੀ। ਇਸ ਫਿਟਕੜੀ ਨੂੰ ਗਰਮ ਕਰਕੇ, ਠੰਡਾ ਕਰਕੇ, ਉਹਨੂੰ ਕੁੱਟ ਕੇ ਉਹਦਾ ਪਾਊਡਰ ਬਣਾ ਕੇ ਤੁਸੀਂ ਸਟੋਰ ਕਰਕੇ ਰੱਖ ਲਓ। ਜਦੋਂ ਵੀ ਤੁਸੀਂ ਇਦਾਂ ਫੇਸ਼ੀਅਲ ਕਰਨਾ ਜਾਂ ਫੇਸ ਪੈਕ ਲਾਣਾ ਹੈ ਤਾਂ ਉਹਦੇ ਵਿੱਚ ਦੋ ਚੁਟਕੀਆਂ ਫਿਟਕੜੀ ਜ਼ਰੂਰ ਪਾਓ। ਨਹਾਉਣ ਟਾਈਮ ਵੀ ਤੁਸੀਂ ਫਿਟਕੜੀ ਨੂੰ ਪਾ ਸਕਦੇ ਹੋ, ਤੁਹਾਡਾ ਸਰੀਰ ਜਿਹੜਾ ਬਦਬੂਦਾਰ ਨਹੀਂ ਹੋਵੇਗਾ। ਅਗਰ ਪਸੀਨੇ ਦੀ ਬਦਬੂ ਆਉਂਦੀ ਹੈ ਤੇ ਬਿਲਕੁਲ ਵੀ ਨਹੀਂ ਆਵੇਗੀ। ਤੇ ਇਹ ਫਿਟਕੜੀ ਦੇ ਬਹੁਤ ਜ਼ਿਆਦਾ ਕਮਾਲ ਹੁੰਦੇ ਨੇ। ਅਗਰ ਤੁਹਾਡੇ ਕੋਲ ਸੁੱਕਾ ਦੁੱਧ ਹੈਗਾ, ਮਿਲਕ ਪਾਊਡਰ, ਉਹ ਵੀ ਤੁਸੀਂ ਮਿਕਸ ਕਰ ਸਕਦੇ ਹੋ। ਖਾਣ ਲਈ ਇਹ ਚੀਜ਼ਾਂ ਜ਼ਹਿਰ ਹੁੰਦੀਆਂ ਨੇ, ਪਰ ਸਕਿਨ ਤੇ ਲਗਾਉਣ ਲਈ ਓਨੀਆਂ ਹੀ ਫਾਇਦੇਮੰਦ ਹੁੰਦੀਆਂ ਨੇ। ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਇਹ ਚੀਜ਼ਾਂ ਜਿਹੜੀਆਂ ਸ਼ੇਅਰ ਕਰਕੇ ਆਪਣਾ ਜਿਹੜਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਮੈਂ ਲਗਾਉਂਦੀ ਰਹਿੰਦੀ ਹਾਂ ਤੇ ਮੈਨੂੰ ਇਹ ਹੁੰਦਾ ਕਿ ਤੁਸੀਂ ਵੀ ਮੇਰੇ ਨਾਲ ਨਾਲ ਆਪਣੀ ਸਕਿਨ ਨੂੰ ਖੂਬਸੂਰਤ ਤੇ ਬ੍ਰਾਈਟ ਰੱਖੋ। ਤੁਸੀਂ ਦੇਖ ਸਕਦੇ ਹੋ ਮੈਂ ਚਾਲੀ ਪਲੱਸ ਹੋ ਚੱਲੀ ਹਾਂ, ਤੁਸੀਂ ਸਕਿਨ ਮੇਰੀ ਦੇਖ ਸਕਦੇ ਹੋ, ਬਿਲਕੁਲ ਹਲੇ ਤੱਕ ਵੀ ਕੋਈ ਝੁਰੜੀ ਨਹੀਂ ਹੈਗੀ, ਕੋਈ ਦਾਗ ਨਹੀਂ, ਕੋਈ ਧੱਬਾ ਨਹੀਂ, ਕਿਉਂਕਿ ਮੇਰੇ ਵੀ ਬਹੁਤ ਛਾਈਆਂ ਹੁੰਦੀਆਂ ਸੀਗੀਆਂ ਤੇ ਇਹਨਾਂ ਚੀਜ਼ਾਂ ਨੂੰ ਲਗਾ ਕੇ ਤੇ ਮੈਂ ਆਪਣੀਆਂ ਛਾਈਆਂ ਬਿਲਕੁਲ ਠੀਕ ਕੀਤੀਆਂ ਹੋਈਆਂ ਨੇ। ਤੇ ਬਹੁਤ ਪੁਰਾਣੀਆਂ ਛਾਈਆਂ ਸੀਗੀਆਂ ਮੇਰੀਆਂ, ਨੌ ਦਸ ਸਾਲ ਪੁਰਾਣੀਆਂ ਛਾਈਆਂ ਸੀ ਜਿਹੜੀਆਂ ਠੀਕ ਨਹੀਂ ਸੀ ਹੋ ਰਹੀਆਂ। ਤੇ ਖਾਣ ਪੀਣ ਦਾ ਵੀ ਧਿਆਨ ਜ਼ਰੂਰ ਰੱਖਣਾ ਚਾਹੀਦਾ। ਜਿਉਂ-ਜਿਉਂ ਆਪਣੀ ਏਜ ਵੱਧਦੀ ਹੈ ਨਾ, ਤੇ ਉਹ ਤੋਂ ਤੋਂ ਆਪਣਾ ਜਿਹੜਾ ਖਾਣ ਪੀਣ ਦਾ ਜਿਹੜਾ ਉਹ ਚੀਜ਼ਾਂ ਹੁੰਦੀਆਂ ਨੇ ਉਹਦੇ ਵਿੱਚ ਬਦਲਾਵ ਆਉਣਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਤੀਹ ਪਲੱਸ ਹੁੰਦੇ ਹੋ ਨਾ, ਸਕਿਨ ਤੇ ਫੇਸ਼ੀਅਲ ਕਰਨੇ ਬਹੁਤ ਜ਼ਰੂਰੀ ਹੁੰਦੇ ਨੇ। ਤੇ ਫੇਸ਼ੀਅਲ ਤੁਸੀਂ ਘਰੇ ਹੀ ਆਪਣੇ ਇਹਨਾਂ ਕਰੀਮਾਂ ਨਾਲ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਇਹਨਾਂ ਨਾਲ ਹਰ ਰੋਜ਼ ਕਰਦੇ ਰਹੋਗੇ ਤੇ ਤੁਹਾਡੀ ਸਕਿਨ ਜਿਹੜੀ ਹੈ ਨਾ ਕਦੀ ਵੀ ਜਲਦੀ ਬੁੱਢੀ ਨਹੀਂ ਹੋਵੇਗੀ, ਉਮਰ ਤੋਂ ਪਹਿਲਾਂ ਹੀ ਝੁਰੜੀਆਂ ਨਹੀਂ ਆਉਣਗੀਆਂ। ਕਿਉਂਕਿ ਅੱਜ ਕੱਲ੍ਹ ਮੇਰੀਆਂ ਭੈਣਾਂ ਪੱਚੀ ਸਾਲ ਦੀ ਉਮਰ ਦੇ ਵਿੱਚ ਹੀ ਝੁਰੜੀਆਂ ਦੀਆਂ ਸ਼ਿਕਾਰ ਹੋ ਚੁੱਕੀਆਂ ਨੇ, ਰਿੰਕਲ ਦੀਆਂ ਸ਼ਿਕਾਰ ਹੋ ਚੁੱਕੀਆਂ ਨੇ, ਫਾਈਨੈਂਸ ਦੀਆਂ ਸ਼ਿਕਾਰ ਹੋ ਚੁੱਕੀਆਂ ਨੇ, ਮੱਥੇ ਤੇ, ਅੱਖਾਂ ਕੋਲ ਔਰ ਮਾਸ ਜਿਹੜਾ ਉਹਨਾਂ ਦਾ ਲਟਕਣ ਲੱਗ ਗਿਆ, ਕਿਉਂਕਿ ਖਾਣ ਪਾਣ ਗਲਤ ਹੋ ਚੁੱਕਾ ਹੈ। ਕੰਮ ਪਿੱਛੇ ਭੱਜਿਆ ਰਹਿਣਾ ਹੈ, ਪੈਸੇ ਪਿੱਛੇ ਭੱਜਿਆ ਰਹਿਣਾ, ਖਾਣ ਪੀਣ ਦਾ ਧਿਆਨ ਬਿਲਕੁਲ ਨਹੀਂ ਰੱਖਣਾ। ਜੰਕ ਫੂਡ ਜਿਹੜਾ ਤਲਿਆ ਤੁਲਿਆ ਚੀਜ਼ਾਂ ਖਾ ਕੇ ਆਪਣੀ ਭੁੱਖ ਮਿਟਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਜਿਹੜਾ ਕਿ ਸਾਡੀ ਸਿਹਤ ਲਈ ਬਹੁਤ ਨੁਕਸਾਨਦਾਈ ਹੈ। ਚਾਹ ਜਿਹੜੀ ਹੈ ਉਹ ਤਾਂ ਬਿਲਕੁਲ ਹੀ ਤੀਹ ਤੋਂ ਬਾਅਦ ਛੱਡ ਦੇਣੀ ਚਾਹੀਦੀ ਹੈ, ਬਿਲਕੁਲ ਨਹੀਂ ਪੀਣੀ ਚਾਹੀਦੀ। ਚਾਹ ਦੀ ਥਾਂ ਤੇ ਤੁਸੀਂ ਗ੍ਰੀਨ ਟੀ ਪੀਣੀ ਸ਼ੁਰੂ ਕਰ ਦਿਓ, ਚਾਹੇ ਕੋਈ ਜਿਵੇਂ ਦਾਲਚੀਨੀ ਹੁੰਦੀ ਹੈ, ਸੌਂਫ ਹੁੰਦੀ ਹੈ, ਇਹਨਾਂ ਦੇ ਕਾੜ੍ਹੇ ਬਣਾ ਕੇ ਚਾਹ ਦੀ ਥਾਂ ਤੇ ਉਹ ਪੀਣੇ ਸ਼ੁਰੂ ਕਰ ਦੇਵੋ, ਕਿਉਂਕਿ ਸਾਡੀ ਸਕਿਨ ਲਈ ਔਰ ਸਾਡੀ ਸਿਹਤ ਲਈ ਚੀਨੀ ਵੀ ਨੁਕਸਾਨਦਾਈ ਹੈ ਔਰ ਦੁੱਧ ਵਾਲੀ ਚਾਹ ਵੀ ਨੁਕਸਾਨਦਾਈ ਹੈ। ਠੀਕ ਹੈ ਜੀ, ਚਾਹੇ ਤੁਸੀਂ ਬਲੈਕ ਟੀ ਵੀ ਲੈਮਨ ਵਾਲੀ ਪੀ ਸਕਦੇ ਹੋ, ਨਿੰਬੂ ਪਾ ਕੇ ਉਹ ਪੀ ਸਕਦੇ ਹੋ, ਜੋ ਤੁਹਾਡੀ ਸਕਿਨ ਲਈ ਵੀ ਬਹੁਤ ਵਧੀਆ ਹੋਵੇਗੀ ਔਰ ਤੁਹਾਡੀ ਸਰੀਰ ਲਈ ਵੀ ਬਹੁਤ ਵਧੀਆ। ਤੇ ਤੁਹਾਡੀਆਂ ਬਿਮਾਰੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਛੋਟੀ ਛੋਟੀ ਉਮਰਾਂ ਦੇ ਵਿੱਚ, ਬਹੁਤ ਵੱਡੀਆਂ ਵੱਡੀਆਂ ਭਿਆਨਕ ਭਿਆਨਕ ਬਿਮਾਰੀਆਂ ਜਿਨ੍ਹਾਂ ਦੇ ਨਾਵਾਂ ਦਾ ਵੀ ਨਹੀਂ ਸੀ ਪਤਾ ਅੱਜ ਤੱਕ, ਤੇ ਉਹ ਬਿਮਾਰੀਆਂ ਜਿਹੜੀਆਂ ਮੇਰੀਆਂ ਭੈਣਾਂ ਨੂੰ ਲੱਗ ਰਹੀਆਂ ਨੇ। ਇਸ ਕਰਕੇ ਤੁਸੀਂ ਥੋੜ੍ਹਾ ਖਾਣ ਪੀਣ ਦਾ ਧਿਆਨ ਰੱਖੋ, ਤੁਹਾਡਾ ਜਿਹੜਾ ਪੀ ਸੀ ਓ ਡੀ ਉਹ ਵੀ ਠੀਕ ਰਹੇਗਾ। ਔਰ ਕਿਉਂਕਿ ਮੇਰੀਆਂ ਭੈਣਾਂ ਨੂੰ ਜਦੋਂ ਉਮਰ ਤੁਹਾਡੀ ਪਹਿਲਾਂ ਹੀ ਕਈਆਂ ਨੂੰ ਮਤਲਬ ਕਿ ਇਹ ਪ੍ਰੋਬਲਮ ਹੋ ਜਾਂਦੀ ਹੈ ਕਿ ਉਹਨਾਂ ਦੇ ਪੀਰੀਅਡਸ ਜਿਹੜੇ ਨੇ ਖੁੱਲ੍ਹ ਕੇ ਨਹੀਂ ਆਉਂਦੇ, ਪੀਰੀਅਡਸ ਦੀ ਵਜ੍ਹਾ ਦੇ ਨਾਲ ਉਹਦੀ ਸਕਿਨ 'ਤੇ ਪ੍ਰੋਬਲਮ ਹੁੰਦੀ ਹੈ, ਅੱਖਾਂ ਦੀ ਰੋਸ਼ਨੀ ਜਿਹੜੀ ਹੈ ਉਹ ਘੱਟ ਹੋ ਜਾਂਦੀ ਹੈ ਔਰ ਸਕਿਨ ਜਿਹੜੀ ਸਾਡੀ ਬੁੱਢੀ ਤੇ ਬੇਜਾਨ ਹੋ ਜਾਂਦੀ ਹੈ। ਇਸ ਕਰਕੇ ਥੋੜ੍ਹਾ ਖਾਣ ਪੀਣ ਵਿੱਚ ਬਦਲਾਵ ਲੈ ਕੇ ਆਓ। ਬਹੁਤ ਸਾਰੀਆਂ ਗੂਗਲ 'ਤੇ ਤੁਸੀਂ ਰਿਸਰਚ ਕਰਕੇ ਦੇਖ ਸਕਦੇ ਹੋ ਕਿ ਸਾਨੂੰ ਇਸ ਏਜ ਵਿੱਚ ਕੀ ਕੀ ਖਾਣਾ ਚਾਹੀਦਾ, ਕਿੱਦਾਂ ਸਾਨੂੰ ਆਪਣੀ ਕੇਅਰ ਕਰਨੀ ਚਾਹੀਦੀ ਹੈ। ਬਹੁਤ ਵਧੀਆ ਵਧੀਆ ਤੁਹਾਨੂੰ ਚੀਜ਼ਾਂ ਇੱਥੇ ਮਿਲ ਜਾਣਗੀਆਂ। ਮੈਂ ਵੀ ਪਹਿਲਾਂ ਚੀਜ਼ 'ਤੇ ਰਿਸਰਚ ਕਰਦੀ ਹਾਂ, ਫਿਰ ਉਹਨੂੰ ਦੇਖਦੀ ਹਾਂ, ਸਮਝਦੀ ਹਾਂ, ਫਿਰ ਹੀ ਤੁਹਾਡੇ ਨਾਲ ਮੈਂ ਚੀਜ਼ਾਂ ਸ਼ੇਅਰ ਕਰਦੀ ਹਾਂ। ਤੇ ਇਹ ਵਾਲਾ ਫੇਸ਼ੀਅਲ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ, ਦਹੀਂ ਔਰ ਖੰਡ ਦਾ, ਮਤਲਬ ਕਿ ਚੀਨੀ ਜਿਹੜੀ ਹੁੰਦੀ ਹੈ, ਇਹਦੇ ਵਿੱਚ ਬੂਰਾ ਚੀਨੀ ਵੀ ਤੁਸੀਂ ਲੈ ਸਕਦੇ ਹੋ। ਇਹ ਬਹੁਤ ਵਧੀਆ ਫੇਸ਼ੀਅਲ ਹੈ। ਇਹਨੂੰ ਤੁਸੀਂ ਆਪਣੇ ਜੈਂਟਲੀ ਮਸਾਜ ਕਰਨੀ ਹੈ ਦਸ ਮਿੰਟ ਔਰ ਫਿਰ ਤੁਸੀਂ ਦਸ ਮਿੰਟ ਇਹਨੂੰ ਲਗਾ ਕੇ ਆਪਣੇ ਫੇਸ ਤੇ ਰੱਖ ਲੈਣਾ ਹੈ, ਤਾਂ ਜੋ ਜਿਹੜੀ ਦਹੀਂ ਹੁੰਦੀ ਹੈ ਅੰਦਰ ਤੱਕ ਜਾ ਕੇ ਤੁਹਾਡੀ ਸਕਿਨ ਨੂੰ ਕਲੀਅਰ ਕਰੇ ਤੇ ਬ੍ਰਾਈਟ ਕਰੇ। ਬਹੁਤ ਹੀ ਪਿਆਰਾ ਜਿਹਾ ਇਹ ਫੇਸ਼ੀਅਲ ਬਣ ਕੇ ਰੈਡੀ ਹੋ ਜਾਂਦਾ, ਠੀਕ ਹੈ ਜੀ। ਸਾਰੀ ਡਸਟ ਜਿਹੜੀ ਤੁਹਾਡੀ ਨਿਕਲ ਜਾਵੇ। ਚੀਨੀ ਜਿਹੜੀ ਹੁੰਦੀ ਸਕਰਬ ਵੀ ਕਰ ਦਿੰਦੀ ਹੈ ਔਰ ਪੋਲਿਸ਼ ਵੀ ਕਰ ਦਿੰਦੀ ਹੈ, ਔਰ ਕਈ ਵਾਰ ਸਾਡੇ ਨਾ ਕਾਲੇ ਕਾਲੇ ਦਾਗ ਧੱਬੇ ਪੈਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਨੂੰ ਬਿਲਕੁਲ ਇਹ ਠੀਕ ਕਰ ਦਿੰਦੀ ਹੈ ਅਗਰ ਤੁਸੀਂ ਇਸ ਤਰੀਕੇ ਨਾਲ ਲਗਾਓਗੇ। ਇੱਦਾਂ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ ਹੈ ਤੁਸੀਂ, ਤਾਂ ਜੋ ਅੱਛੇ ਤਰੀਕੇ ਨਾਲ ਚਿਹਰੇ ਦੀ ਮਸਾਜ ਵੀ ਹੋ ਜਾਵੇ। ਲਓ ਜੀ, ਇੱਕ ਮੈਂ ਕਰੀਮ ਦੱਸੀ ਹੈ, ਉਹ ਮੈਂ ਵੀਡੀਓ ਸਵੇਰੇ ਪਾਈ ਹੈ, ਤੁਸੀਂ ਦੇਖ ਸਕਦੇ ਹੋ। ਨਾਈਟ ਨੂੰ ਲਗਾਉਣ ਲਈ, ਸਰਦੀਆਂ ਦੇ ਵਿੱਚ ਖਾਸ ਕਰਕੇ ਉਹ ਨਾਈਟ ਨੂੰ ਲਗਾਉਣੀ ਹੈ ਬਣਾ ਕੇ, ਬਹੁਤ ਹੀ ਸੌਖੇ ਤਰੀਕੇ ਨਾਲ ਉਹ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਲਓ ਜੀ, ਇਸ ਤਰੀਕੇ ਨਾਲ ਕਰਨੀ ਤੁਸੀਂ ਆਪਣੇ ਚਿਹਰੇ ਦੀ ਮਸਾਜ। ਚਾਵਲ ਦਾ ਆਟਾ ਜਿਹੜਾ ਹੁੰਦਾ ਉਹ ਸਾਡੀ ਸਕਿਨ ਦੇ ਅੰਦਰੋਂ ਨਾ ਗੰਦਗੀ ਜਿਹੜੀ ਬਾਹਰ ਕੱਢ ਦਿੰਦਾ ਹੈ। ਸਕਿਨ ਨੂੰ ਇੱਕਦਮ ਬ੍ਰਾਈਟ ਸਾਫ ਸੁਥਰਾ ਬਣਾਉਣ ਵਿੱਚ ਬਹੁਤ ਕਾਰਗਰ ਹੈ। ਚਾਵਲ ਬਹੁਤ ਵਧੀਆ ਹੁੰਦੇ ਨੇ ਸਾਡੀ ਸਕਿਨ ਲਈ। ਸਿੰਪਲ ਚਾਵਲ, ਬਾਸਮਤੀ ਦੇ ਚਾਵਲ ਨਹੀਂ, ਜਿਹੜੇ ਸਿੰਪਲ ਹੁੰਦੇ ਨੇ ਉਹ ਚਾਵਲ, ਕਿਉਂਕਿ ਜਿਹੜੇ ਬਾਸਮਤੀ ਦੇ ਚਾਵਲ ਹੁੰਦੇ ਨੇ ਉਹਨਾਂ ਵਿੱਚ ਸਟਾਰਚ ਨਹੀਂ ਹੁੰਦਾ ਇੰਨਾ, ਤੇ ਜਿਹੜੇ ਆਮ ਚਾਵਲ ਹੁੰਦੇ ਨੇ ਉਹਨਾਂ ਵਿੱਚ ਸਟਾਰਚ ਹੁੰਦਾ, ਜਿਹੜਾ ਸਾਡੀ ਸਕਿਨ ਲਈ ਬਹੁਤ ਹੀ ਵਧੀਆ ਹੈ। ਚਲੋ ਜੀ, ਹੁਣ ਮੈਂ ਫੇਸ ਨੂੰ ਵਾਸ਼ ਕਰਕੇ ਆਉਂਦੀ ਹਾਂ। ਹਾਂਜੀ, ਮਸਾਜ ਕਰਨ ਤੋਂ ਬਾਅਦ ਦਸ ਮਿੰਟ ਮੈਂ ਫੇਸ ਤੇ ਰੱਖਿਆ ਸੀਗਾ। ਦਸ ਮਿੰਟ ਫੇਸ ਤੇ ਰੱਖ ਕੇ ਉਸ ਤੋਂ ਬਾਅਦ ਫਿਰ ਮੈਂ ਮਸਾਜ ਕਰਕੇ ਹੀ ਉਤਾਰਿਆ। ਹਲੇ ਵੀ ਮੈਂ ਉਤਾਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਉਤਰ ਜਾਂਦਾ ਹੈ। ਜਦੋਂ ਇਹ ਉਤਰਦਾ ਹੈ ਨਾ, ਸਾਰੀ ਗੰਦਗੀ ਜਿਹੜੀ ਹੈ ਨਾ ਸਾਡੀ ਸਕਿਨ ਦੀ ਬਾਹਰ ਆ ਜਾਂਦੀ ਹੈ। ਸਕਿਨ ਇੱਕਦਮ ਸਾਫ਼ ਹੋ ਜਾਂਦੀ, ਇੱਕਦਮ ਗਲੋਇੰਗ ਹੋ ਜਾਂਦੀ ਹੈ। ਕੋਈ ਵੀ ਚੀਜ਼ ਲਗਾਉਣ ਦੀ ਫਿਰ ਜ਼ਰੂਰਤ ਨਹੀਂ ਪੈਂਦੀ ਹੈਗੀ। ਬਹੁਤ ਵਧੀਆ ਫੇਸ਼ੀਅਲ ਨੇ ਇਹ ਵਾਲੇ ਜਿਹੜੇ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਇਹਨਾਂ ਨੂੰ ਇਸਤੇਮਾਲ ਕਰ ਕਰਕੇ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਗੋਰਾ ਚਿੱਟਾ ਤੇ ਇੱਕਦਮ ਟਾਈਟ ਕਰ ਸਕਦੇ ਹੋ, ਕਿਉਂਕਿ ਖੂਬਸੂਰਤ ਹਰ ਕੋਈ ਲੱਗਣਾ ਚਾਹੁੰਦਾ ਹੈ। ਹਰ ਕੋਈ ਚਾਹੁੰਦਾ ਹੈ ਕਿ ਸਾਡੀ ਸਕਿਨ ਜਿਹੜੀ ਹੈ ਇੱਕਦਮ ਟਾਈਟ ਰਵੇ, ਬੁੱਢੀ ਨਾ ਲੱਗੇ, ਕਿਉਂਕਿ ਸ ਬੁੱਢਾ ਹੋਣਾ ਤੇ ਆਪਾਂ ਨਹੀਂ ਰੋਕ ਸਕਦੇ, ਏਜ ਆਪਣੀ ਵਧਣੀ ਨਹੀਂ ਰੋਕ ਸਕਦੀ। ਹਾਂ, ਆਪਾਂ ਸਕਿਨ ਦੀ ਕੇਅਰ ਕਰਕੇ ਸਕਿਨ ਨੂੰ ਖੂਬਸੂਰਤ ਜ਼ਰੂਰ ਰੱਖ ਸਕਦੇ ਹਾਂ। ਏਜ ਤਾਂ ਜਿਹੜੀ ਆਪਣੀ ਵਧਣੀ ਵਧਣੀ ਉਹ ਤਾਂ ਵਧਣੀ ਜੀ ਹੈਗੀ ਹੈ, ਪਰ ਏਜ ਦੇ ਨਾਲ ਸਾਡੀ ਜਿਹੜੀ ਹੈ ਰਿੰਕਲ ਨੇ ਨਾ ਉਹ ਜਲਦੀ ਆਉਣੇ ਸ਼ੁਰੂ ਹੋ ਜਾਂਦੇ ਨੇ। ਕਿਉਂ? ਕਿਉਂਕਿ ਖਾਣ ਪੀਣ ਔਰ ਸੌਣਾ ਹੈ ਨਹੀਂ ਜਲਦੀ, ਸਕਰੀਨ ਟੱਚ 'ਚ ਜ਼ਿਆਦਾ ਰਹਿੰਦੇ ਹਾਂ ਆਪਾਂ, ਜ਼ਿਆਦਾ ਆਪਾਂ ਮਤਲਬ ਕਿ ਜੰਕ ਫੂਡ ਖਾਂਦੇ ਆ ਜ਼ਿਆਦਾ ਆਪਾਂ, ਜਿਹੜਾ ਆਪਣੀ ਕੇਅਰ ਬਿਲਕੁਲ ਨਹੀਂ ਕਰਦੇ। ਪਾਣੀ ਵੱਧ ਤੋਂ ਵੱਧ ਪੀਆ ਕਰੋ, ਪਾਣੀ ਬਹੁਤ ਘੱਟ ਪੀਂਦੀਆਂ ਨੇ ਮੇਰੀਆਂ ਭੈਣਾਂ, ਇਸ ਕਰਕੇ ਸਾਡੀ ਸਕਿਨ ਤੇ ਜਿਹੜਾ ਉਹ ਗਲੋ ਹੈ ਨਾ, ਉਹ ਕਿਤੇ ਨਾ ਕਿਤੇ ਗੁੰਮ ਹੋ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ, ਹਲੇ ਮੈਂ ਫੇਸ ਨੂੰ ਵਾਸ਼ ਕਰਕੇ ਆਉਣਾ, ਬਿਨਾਂ ਵਾਸ਼ ਕੀਤੇ ਹੀ ਫੇਸ ਜਿਹੜਾ ਬਿਲਕੁਲ ਸਾਫ਼ ਤੇ ਬਿਲਕੁਲ ਗਲੋਇੰਗ ਹੋ ਚੁੱਕਾ ਹੈ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਕੇ ਤੇ ਇਹ ਵਾਲੀ ਕਰੀਮ ਜਿਹੜੀ ਤੁਸੀਂ ਉਤਾਰ ਦਿਓ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਜਿਹੜਾ ਸਪਰੇਅ ਹੁੰਦਾ ਹੈ ਨਾ, ਸਪਰੇਅ ਵਾਲੀ ਬੋਟਲ 'ਚ ਪਾ ਕੇ, ਚਾਹੇ ਤੁਸੀਂ ਕੋਟਨ ਦੇ ਨਾਲ ਇੱਦਾਂ ਇੱਦਾਂ ਫਿਰ ਆਪਣੀ ਸਕਿਨ ਤੇ ਤੁਸੀਂ ਲਗਾ ਲੈਣਾ ਇਹਨੂੰ, ਰੋਜ਼ ਵਾਟਰ ਨੂੰ, ਠੀਕ ਹੈ ਜੀ। ਇਹ ਠੰਡਕ ਪ੍ਰਦਾਨ ਕਰਦਾ। ਇਹਦੇ ਵਿੱਚ ਵੀ ਪਾਣਾ ਆਪਾਂ ਜਿਹੜਾ ਫੇਸ ਪੈਕ ਬਣਾਇਆ ਸੀਗਾ, ਔਰ ਬਾਅਦ ਵਿੱਚ ਵੀ ਫੇਸ ਧੋਣ ਤੋਂ ਬਾਅਦ ਆਪਾਂ ਰੂੰ ਦੇ ਨਾਲ, ਚਾਹੇ ਜੇ ਸਪਰੇਅ ਵਾਲੀ ਬੋਤਲ ਤੇ ਆਪਾਂ ਚਿਹਰੇ ਤੇ ਸਪਰੇਅ ਕਰ ਸਕਦੇ ਹਾਂ, ਚਾਹੇ ਕੋਟਨ ਦੇ ਨਾਲ ਆਪਾਂ ਇੱਦਾਂ ਇੱਦਾਂ ਕਰਕੇ ਆਪਣੀ ਸਕਿਨ ਤੇ ਇਹਨੂੰ ਲਗਾ ਲੈਣਾ, ਤਾਂ ਜੋ ਸਾਡੀ ਸਕਿਨ ਬਿਲਕੁਲ ਠੰਡੀ ਰਵੇ, ਤਰੋ ਤਾਜ਼ਾ ਰਵੇ। ਕੋਈ ਵੀ ਦਿਨ ਵਿੱਚ ਆਪਾਂ ਕੰਮਕਾਰ ਕਰੀਏ, ਧੁੱਪੇ ਕਰੀਏ, ਛਾਵੇਂ ਕਰੀਏ, ਕਿਸੇ ਵੀ ਚੀਜ਼ ਦਾ ਇਫੈਕਟ ਨਾ ਪਵੇ। ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਲਾਈਕ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। Bye bye.